ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਤਾਜੀ ਸੂਈ ਦਿਖਾਉਣੀ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਹੀ ਬੋਲ ਦਿਓ।
ਪਚਾਨਵੇਂ ਨੌ ਸੌ ਸਤਾਈ ਇਕਵੰਜਾ ਨੌ ਤਰਤਾਲੀ।
ਠੀਕ ਹੈ।
ਹਾਂਜੀ ਹਾਂਜੀ, ਵੇਗੇ ਜੇ ਡੰਗਰ ਉਹ ਵੀ ਮੈਂ ਵੇਗੀ ਆ, ਇੱਕ ਉਹ ਗੱਡੀ ਤੇ ਲੱਦੀ ਜੇ।
ਤੇ ਅੱਜ ਤਿੰਨ ਹੀ ਆ ਫਿਰ? ਠੀਕ ਹੈ। ਅੱਛਾ, ਇੱਕ ਉਹ ਬਾਹਰ ਗੱਡੀ 'ਚ ਆਪਾਂ ਦੇਖ ਸਕਦੇ ਲੱਦੀ ਆ।
ਹਾਂਜੀ, ਆਹ ਜਿਹੜੀ ਸੂਈ ਮੈਂ ਇਹ ਵੀ ਵੇਗੀ।
ਆਹ ਦੇਖ ਸਕਦੇ ਇੱਕ ਉਹ ਚੱਲੀ ਆ।
ਹਾਂ, ਉਹ ਵੀ ਲੱਦਾ ਕਾ ਝੋਟੀ ਸੂਈ ਜੇ ਹੁਣ।
ਕਿੱਥੇ ਚੱਲੀਆਂ ਫਿਰ ਇਹ?
ਇਹ ਮੋਗੇ ਚੱਲੀਆਂ ਭਾਜੀ।
ਤਿੰਨੇ ਹੀ?
ਨਹੀਂ, ਦੋ ਦੇ ਮੋਗੇ ਚੱਲੀਆਂ ਜੇ ਤੇ ਇੱਕ ਆ ਜਿਹੜੀ ਇਹ ਅਨੰਦਪੁਰ ਸਾਹਿਬ ਜਾਣੀ, ਉਹ ਭਾਜੀ ਇਹਨਾਂ ਨੇ ਲਈ ਆ, ਇਹ ਸੂਬੀ ਆ ਹੁਣ।
ਅੱਛਾ ਅੱਛਾ ਅੱਛਾ, ਇਹ ਸੂਪੀ ਆ।
ਇਹ ਉਹ ਅੱਜ ਚੱਲੀ ਸੀ ਤੇ ਫਿਰ ਸੂਬੀ ਸੀ।
ਠੀਕ ਆ।
ਹਾਂਜੀ ਹਾਂਜੀ ਹਾਂ, ਜੇਰ ਪੈ ਜੂਗੀ, ਫਿਰ ਕੱਲ ਨੂੰ ਘਲਾਵਾਂਗੇ।
ਤੇ ਹੁਣ ਜੇਰ ਜੁਰ ਪੈ ਜਾਊਗੀ ਉਦੋਂ ਹੀ ਫਿਰ ਤੋਰੋਗੇ? ਠੀਕ ਆ।
ਹਾਂਜੀ ਭਾਜੀ।
ਤੇ ਫਿਰ ਹੁਣ ਤਿੰਨ ਹੀ ਰਹਿ ਗਏ, ਉਤਰਾ ਛੇ ਪਾਉਣੀਆਂ ਸੀ ਹਨਾ।
ਹਾਂਜੀ, ਛੇ ਪਾਉਣੀਆਂ
ਪਹਿਲਾਂ ਕਿਹੜੀ ਨੀਲੀ ਦੀ ਝੋਟੀ ਤੋਂ ਸ਼ੁਰੂ ਕਰ ਲਈਏ?
ਇਹ ਤੋਂ ਹੀ ਕਰ ਲਓ ਭਾਈ।
ਠੀਕ ਆ।
ਹਾਂਜੀ,
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹ ਭਾਜੀ ਕੱਲ ਪਰਸੋਂ ਦੀ ਸੂਈ ਜੀ, ਤਾਜੀ ਬਿਲਕੁਲ, ਨਾੜੂ ਤੇ ਬੱਚਾ ਜੀ।
ਅੱਛਾ, ਠੀਕ ਆ।
ਹਾਂਜੀ, ਆ ਵੇਖੋ ਨਾੜੂ ਨਾਲ ਹੀ ਹੈ ਜੀ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ? ਬੋਲਾ ਹੀ ਹੋਣਾ ਅੱਜ।
ਇਹ ਤਾਂ ਨੌ ਦਸ ਕਿਲੋ ਬੋਲਾ ਹੀ ਜੀ। ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਭਾਈ ਆਰਾਮ ਨਾਲ ਚਵਾਈ ਜਾਊਗੀ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਨਾ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਕੁ ਫਿਰ ਇਹਦਾ ਮੁੱਲ ਰੱਖ ਦਈਏ?
ਜੈ ਜੇ ਭਾਜੀ ਪਾ ਦਈਏ ਹੈ
ਕਿੰਨਾ ਕੁ?
ਮੁੱਲ ਭਾਵੇਂ ਅੱਸੀ ਕਰੀਏ, ਪਝੱਤਰ ਦੇ ਦਈਏ, ਆਪ ਹੀ ਕਰ ਦੋ ਤੁਸੀਂ
ਨਹੀਂ ਕਰ ਦਈਏ ਵਿੱਚ ਮਾਨਤਾ ਤਿਹੱਤਰ ਦੀ ਦੇ ਦਈਏ।
ਭਾਈ। ਲਾਸਟ ਬਹੱਤਰ ਹਜ਼ਾਰ ਦੀ ਝੋਟੀ ਦੇ।
ਅੱਛਾ, ਬਹੱਤਰ ਹਜ਼ਾਰ ਦੀ।
ਹਾਂਜੀ, ਇਹ ਵੀ ਝੋਟੀ ਬਹੁਤ ਚੰਗੀ ਹੈ, ਕੋਈ ਵੀਰ ਲੈ ਜੂ ਯਾਦ ਕਰੂਗਾ।
ਚਲੋ ਬਾਕੀ ਮੌਕੇ ਤੇ।
ਚੋਣ ਚਾਹ ਬੜਾ ਜ਼ਿਆਦਾ ਝੋਟੀ ਦਾ।
ਠੀਕ ਆ, ਠੀਕ ਜੀ।
ਹਾਂਜੀ
ਤੇ ਬਾਕੀ ਚਲੋ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਠੀਕ ਹੈ ਜਿਹੜਾ।
ਹਾਂ, ਬਹੁਤ ਚੰਗੀ ਹੈ ਝੋਟੀ, ਕੋਈ ਕਮੀ ਨਹੀਂ ਹੈਗੀ ਝੋਟੀ 'ਚ, ਪਿਓਰ ਨੀਲੀ ਰਾਵੀ ਜੀ।
ਠੀਕ ਆ।
ਹਾਂਜੀ ਹਾਂਜੀ, ਇਹ ਗੱਬਨ ਜੀ, ਇਹ ਭਾਈ ਦਸ ਕਿਲੋ ਵਾਲੀ ਜੀ।
ਤੇ ਆਹ ਮੱਝ ਜਿਹੜੀ ਆ ਗੱਭਣ ਆ ਹਨਾ, ਇਹ ਕਿੰਨੇ ਕੁ ਦੁੱਧ ਵਾਲੀ ਆ? ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ, ਦੋ ਸੌ ਇਹ ਮੈਂ ਬਹੁਤ ਚੰਗੀ ਬਣੂ ਬੜੀ।
ਹਾਂ, ਦੇਖ ਸਕਦੇ ਅਜੇ ਤਿਆਰ ਹੋਣੀ ਆ ਇਹ ਵੀ।
ਇਹ ਬਣੂ ਬੜੀ ਭਾਜੀ ਹਜੇ, ਹਫਤਾ ਲੈਂਦੀ ਹੈ ਸੂਣ ਚ।
ਠੀਕ ਆ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ?
ਇਹਦਾ ਮੁੱਲ ਭਾਈ ਸੱਤਰ ਕਰਦੇ ਜੇ,
ਕਰ ਦਈਏ ਵਿੱਚ ਮਾਨਤਾਨ,
ਪੈਂਹਠ ਦੀ ਦੇ ਦਈਏ।
ਹਜ਼ਾਰ ਛੱਡ ਦਈਏ ਹੋਰ।
ਆ ਵੀ ਕਰ ਦੋ ਪੱਕਾ, ਬਾਹਠ ਦੀ ਦੇ ਦਈਏ ਫਿਰ, ਬਾਹਠ ਦੀ ਦੇ ਦਈਏ ਨਾ।
ਚਲੋ ਫਿਰ ਬਾਹਠ ਦੀ ਪੱਕੀ ਦੇ ਦੋ। ਠੀਕ ਆ।
ਹਾਂਜੀ, ਬਾਕੀ ਇਹ ਵੀ ਵੇਖੋ ਮੈਂ ਬਣੂ ਬੜੀ ਭਾਜੀ, ਵੇਖੋ ਥਣ ਭਾਂਡਾ ਕਿੱਦਾਂ ਝੋਟੀ ਨੂੰ ਲੱਗਾ ਜੀ, ਬਹੁਤ ਚੰਗੀ ਝੋਟੀ ਆ, ਥਣ ਭਾਂਡੇ ਵਾਲੀ ਆ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ, ਤਿਆਰ ਚੰਗੀ ਹੋਊਗੀ।
ਹਾਂਜੀ ਹਾਂਜੀ ਹਾਂਜੀ, ਸਾਂਭ ਵਾਲਾ ਲੈ ਜੇ ਨਾ ਕੋਈ।
ਬਾਕੀ ਖੜੇ ਕੋਈ ਸਾਂਭ ਵਾਲਾ। ਠੀਕ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਗਾਂ ਵਾ।
ਇਹ ਦੂਜਾ ਸੂਆ ਜੀ ਭਾਜੀ ਵੈੜ।
ਠੀਕ ਆ।
ਹਾਂਜੀ
ਤੇ ਇਹ ਬੱਚੇ ਤੋਂ ਬਿਨਾਂ ਜੇ?
ਭਾਜੀ, ਇਹ ਪਹਿਲੀ ਤਰੀਕ ਦੀ ਸੂਈ ਜੇ।
ਅੱਛਾ,
ਹਾਂਜੀ, ਤੇ ਇਹਦੀ ਵਛੀ ਨਹੀਂ ਜੇ ਦਿੱਤੀ।
ਮਹੀਨੇ ਦੇ ਲਾਗੇ ਹੋ ਗਿਆ ਸੂਈ ਨੂੰ ਹੁਣ।
ਹਾਂਜੀ, ਮਹੀਨੇ ਲੱਗ ਗਏ ਕਦੀ ਵਛੀ ਨਹੀਂ ਜੇ ਦਿੱਤੀ ਵੀਰ ਉਹਨਾਂ ਨੇ।
ਠੀਕ ਆ।
ਬੇਸ਼ੱਕ ਕੋਈ ਵੀਰ ਆਪਣੇ ਕੋਲ ਲੈ ਲਓ, ਆਪਾਂ ਐਡਰੈਸ ਦੇ ਦਾਂਗੇ, ਪਤਾ ਕਰਕੇ ਤੇ ਫਿਰ ਪੈਸੇ ਦੇ ਦਾਂਗੇ।
ਠੀਕ ਆ।
ਠੀਕ ਹੈ ਕਿ ਨਹੀਂ?
ਤੇ ਦੁੱਧ ਕਿੰਨਾ ਜੀ ਹੁਣ
ਦੁੱਧ ਭਾਈ ਇਹਦੇ ਥੱਲੇ ਲੀਟਰ ਵਾਲਾ ਤੇਰਾਂ ਕਿਲੋ ਹੋਊਗਾ, ਪੱਕਾ ਲੀਟਰ ਵਾਲਾ ਤੇਰਾਂ ਹੈਗਾ।
ਹੈਗਾ? ਪੱਕਾ ਦੁੱਧ?
ਮੰਨ ਲਓ ਚੋਣ ਚਵਾ ਇੰਨਾ ਜ਼ਿਆਦਾ ਹਰਪ੍ਰੀਤ ਭਾਜੀ ਵੀ ਹੱਦੋਂ ਵੱਧ। ਚਲੋ ਆਪਾਂ ਧਾਰਾਂ ਵੀ ਮਰਾ ਕੇ ਵਿਖਾ ਦਿੰਦੇ ਹਾਂ,
ਠੀਕ ਠੀਕ ਹੈ।
ਕੋਈ ਕਮੀ ਨਹੀਂ ਭਾਜੀ ਇਹਦੇ 'ਚ ਹੈਗੀ।
ਠੀਕ ਹੈ। ਚਲੋ ਖੋਲੋ ਫਿਰ, ਤੋਰ ਦਈਏ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਭਾਜੀ ਚਾਲੀ ਹਜ਼ਾਰ ਜੇ ਵੱਛੀ ਦਾ, ਪੈਂਤੀ ਦੀ ਦੇ ਦਈਏ ਫਿਰ।
ਤੇ ਕਿੰਨੇ ਦੀ ਜੱਸ ਨੂੰ ਆ?
ਹੈਂ, ਚਲੋ ਕੋਈ ਗੱਲ ਨਹੀਂ ਭਾਜੀ, ਪਰ ਵੈੜ ਬੜੀ ਚੰਗੀ ਵੈੜ ਆ ਜੇ, ਦੁੱਧੋਂ ਵਧੂਗੀ।
ਹਜ਼ਾਰ ਛੱਡ ਦਈਏ ਪੈਂਤੀ ਚ। ਠੀਕ ਆ।
ਹਾਂਜੀ,
ਤੇ ਦੁੱਧ ਤੇਰਾਂ ਕਿਲੋ ਪੱਕਾ ਚਵਾ ਦੋਗੇ?
ਭਾਵੇਂ ਕੋਈ ਵੀ ਤਿੰਨ ਟਾਈਮ ਚੋ ਕੇ ਲੈ ਜੇ, ਚਾਰ ਲੈ ਜੇ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ, ਠੀਕ ਹੈ ਭਾਜੀ।
ਤੇ ਠੀਕ ਹੈ ਵੀਰ ਜੀ, ਬਾਕੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ।